ਭੁੱਖੇ ਢਿੱਡ ਘਰੋਂ ਨਾ ਤੁਰੀਏ, ਚਾਹੇ ਲੱਖ ਹੋਵੇ ਮਜਬੂਰੀ। ਜਦੋਂ ਅਸੀਂ ਰਿਜ਼ਕ ਲਈ ਘਰੋਂ ਖਾਲੀ ਪੇਟ ਤੁਰਦੇ ਹਾਂ ਤਾਂ ਸਾਡੇ ਅੰਦਰਲੀਆਂ ਆਂਦਰਾਂ ਵੀ ਸਾਨੂੰ ਬਦਦੁਆਵਾਂ ਦਿੰਦੀਆਂ ਹਨ। ਰਿਜ਼ਕ ਲਈ ਤੂੰ ਤੁਰਿਆ ਫਿਰਦਾ, ਰੋਟੀ ਹੈ ਬਹੁਤ ਜ਼ਰੂਰੀ। ਸਬਰ ਪਿਆਲਾ ਮਹਿੰਗਾ ਭਰਦਾ, ਇੱਥੇ ਸਸਤੀ ਮਿਲੇ ਗਰੂਰੀ। ਰੁੱਖੀ ਸੁੱਕੀ ਹੱਸ ਕੇ ਖਾ ਲੈ, ਜੇ ਨਹੀਂ ਮਿਲਦੀ ਚੂਰੀ। ਜਿਵੇਂ ਵੀ ਸਾਨੂੰ ਰੁੱਖੀ ਮਿੱਸੀ ਰੋਟੀ ਮਿਲਦੀ ਹੈ, ਉਵੇਂ ਹੀ ਸਾਨੂੰ ਪਰਮਾਤਮਾ ਦਾ ਸ਼ੁਕਰਾਨਾ ਕਰਕੇ ਖਾ ਲੈਣੀ ਚਾਹੀਦੀ ਹੈ। ਦੂਰ ਹੋਣ ਨੂੰ ਮਿੰਟ ਨਹੀਂ ਲੱਗਦਾ ਤੇ ਨੇੜੇ ਹੋਣ ਲਈ ਸਾਲ ਲੱਗ ਜਾਂਦੇ ਨੇ। ਕਦੇ ਵੀ ਕਿਸੇ ਨਾਲ ਬੁਰਾ ਵਰਤਾਓ ਨਾ ਕਰੋ, ਸਗੋਂ ਆਪਣੀਆਂ ਦੁਨੀਆਂ ਵਿੱਚ ਇੱਜ਼ਤ ਬਣਾ ਕੇ ਰੱਖੋ, ਸਭ ਨੂੰ ਹੱਸ ਕੇ ਮਿਲੋ। ਜਦੋਂ ਤੁਸੀਂ ਕਿਸੇ ਦਾ ਮਾੜਾ ਕਰੋਗੇ ਤਾਂ ਤੁਹਾਨੂੰ ਲੋਕ ਇੱਕ ਮਿੰਟ ਵਿੱਚ ਹੀ ਦੂਰ ਕਰ ਦੇਣਗੇ ਤੇ ਫਿਰ ਦੁਬਾਰਾ ਕੋਲੇ ਆਉਣ ਨੂੰ ਬਹੁਤ ਹੀ ਸਾਲ ਲੱਗ ਜਾਣਗੇ। ਉਹ ਇੱਜ਼ਤ ਸਾਨੂੰ ਦੁਬਾਰਾ ਨਹੀਂ ਮਿਲਦੀ। ਇਸ ਲਈ ਇੱਜ਼ਤ ਕਮਾਉਣੀ ਔਖੀ ਹੈ, ਗਵਾਈ ਤਾਂ ਇੱਕ ਮਿੰਟ ਵਿੱਚ ਜਾਂਦੀ ਹੈ। ਜ਼ਿੰਦਗੀ ਨੇ ਮੈਨੂੰ ਇੱਕ ਚੀਜ਼ ਸਿਖਾ ਦਿੱਤੀ, ਆਪਣੇ ਆਪ ਵਿੱਚ ਖੁਸ਼ ਰਹਿਣਾ। ਜੇ ਤੁਸੀਂ ਆਪਣੀ ਜ਼ਿੰਦਗੀ ਨੂੰ ਖੁਸ਼ੀ-ਖੁਸ਼ੀ ਜਿਉਣਾ ਚਾਹੁੰਦੇ ਹੋ ਤਾਂ ਆਪਦੀ ਮਿਹਨਤ ਆਪ ਕਰਨੀ ਸਿੱਖੋ ਤੇ ਕਿਸੇ ਤੋਂ ਕੋਈ ਉਮੀਦ ਨਾ ਰੱਖੋ, ਕਿਉਂਕਿ ਕਿਸੇ ਦਾ ਕੋਈ ਭਰੋਸਾ ਨਹੀਂ ਉਹ ਕਦੋਂ ਤੁਹਾਡਾ ਸਾਥ ਛੱਡ ਦੇਵੇ, ਤੁਸੀਂ ਇਕੱਲੇ ਹੀ ਰਹਿ ਜਾਵੋ। ਇਸ ਲਈ ਆਪਦੀ ਜ਼ਿੰਦਗੀ ਵਿੱਚ ਇਕੱਲੇ ਹੀ ਖੁਸ਼ ਰਹੋ। ਜ਼ਿੰਦਗੀ ਵਿੱਚ ਹਰ ਕਿਸੇ ਦੀ ਗੱਲ ਨੂੰ ਦਿਲ 'ਤੇ ਲਾਉਂਦੇ ਰਹੋਗੇ ਤਾਂ ਸਾਰੀ ਉਮਰ ਰੋਂਦੇ ਹੀ ਰਹੋਗੇ। ਸਾਨੂੰ ਕਿਸੇ ਹੋਰ ਲੋਕਾਂ ਦੀ ਗੱਲ ਦਿਲ 'ਤੇ ਨਹੀਂ ਲਾਉਣੀ ਚਾਹੀਦੀ। ਇਸ ਨਾਲ ਸਾਡੇ ਦਿਲ ਨੂੰ ਠੇਸ ਪਹੁੰਚਦੀ ਹੈ ਤੇ ਦਿਲ ਦੁਖੀ ਹੁੰਦਾ ਹੈ। ਇਸ ਕਰਕੇ ਜਿਹੜਾ ਜਿਹਾ ਹੈ ਉਸ ਦੇ ਨਾਲ ਉਹੋ ਜਿਹਾ ਹੀ ਬਣ ਕੇ ਰਹੋ। ਸਮਾਂ ਅਤੇ ਸਥਿਤੀ ਕਦੇ ਵੀ ਬਦਲ ਸਕਦੀ ਹੈ, ਇਸ ਲਈ ਕਦੇ ਵੀ ਕਿਸੇ ਦਾ ਅਪਮਾਨ ਨਾ ਕਰੋ, ਕਿਸੇ ਨੂੰ ਛੋਟਾ ਨਾ ਸਮਝੋ। ਸਾਨੂੰ ਸਭ ਦਾ ਆਦਰ ਸਤਿਕਾਰ ਕਰਨਾ ਚਾਹੀਦਾ ਹੈ ਤੇ ਸਭ ਨਾਲ ਖੁਸ਼ ਰਹੋ। ਜੇ ਤੁਸੀਂ ਦੌਲਤ ਦੇ ਹੰਕਾਰ ਵਿੱਚ ਰਹਿੰਦੇ ਹੋ ਤੇ ਤੁਸੀਂ ਬਹੁਤ ਹੀ ਸ਼ਕਤੀਸ਼ਾਲੀ ਬਣਦੇ ਹੋ ਤੇ ਉਸ ਟਾਈਮ ਤੁਹਾਨੂੰ ਸਮੇਂ ਬਾਰੇ ਨਹੀਂ ਪਤਾ ਹੁੰਦਾ ਕਿ ਸਮਾਂ ਤੁਹਾਡੇ ਨਾਲੋਂ ਵੱਧ ਵੀ ਸ਼ਕਤੀਸ਼ਾਲੀ ਹੈ। ਤੁਸੀਂ ਇਸ ਦੁਨੀਆ ਵਿੱਚ ਸਮੇਂ ਅਨੁਸਾਰ ਹੀ ਚੱਲਦੇ ਸਕਦੇ ਹੋ, ਆਪਦੇ ਹੰਕਾਰ ਵਿੱਚ ਨਹੀਂ, ਕਿਉਂਕਿ ਸਮਾਂ ਆਪਦੇ ਅਨੁਸਾਰ ਚੱਲਦਾ ਹੀ ਰਹਿੰਦਾ ਹੈ, ਇਹ ਕਿਸੇ ਦਾ ਰੋਕਿਆ ਰੁਕਦਾ ਨਹੀਂ। ਗੁਰੂ ਦਾ ਹੱਥ ਫੜਨ ਦੀ ਬਜਾਏ ਆਪਣੇ ਹੱਥ ਗੁਰੂ ਨੂੰ ਫੜਾ ਦਿਓ, ਕਿਉਂਕਿ ਅਸੀਂ ਗੁਰੂ ਦਾ ਹੱਥ ਗਲਤੀ ਨਾਲ ਛੱਡ ਸਕਦੇ ਹਾਂ। ਜਦੋਂ ਸਾਡੀ ਲੋੜ ਪੂਰੀ ਹੋ ਜਾਂਦੀ ਹੈ ਤਾਂ ਅਸੀਂ ਗੁਰੂ ਨੂੰ ਭੁੱਲ ਜਾਂਦੇ ਹਾਂ ਤੇ ਉਸ ਤੋਂ ਪਿੱਛੇ ਹਟ ਜਾਂਦੇ ਹਾਂ।
ਪਰ ਗੁਰੂ ਹਮੇਸ਼ਾ ਸਾਡੇ ਅੰਗ ਸੰਗ ਰਹਿੰਦਾ ਹੈ, ਉਹ ਕਦੇ ਵੀ ਸਾਡੇ ਤੋਂ ਦੂਰ ਨਹੀਂ ਹੁੰਦਾ। ਇਸ ਲਈ ਜਦ ਗੁਰੂ ਸਾਡਾ ਹੱਥ ਫੜ ਲਵੇ ਤਾਂ ਫਿਰ ਉਹ ਕਦੇ ਵੀ ਸਾਡਾ ਹੱਥ ਛੱਡਦਾ ਨਹੀਂ। ਗੁਰੂ ਤਾਂ ਹਮੇਸ਼ਾ ਸਾਡੇ ਨਾਲ ਹੀ ਰਹਿੰਦਾ ਹੈ। ਅਸੀਂ ਹੀ ਆਪ ਦੀ ਲੋੜ ਪੂਰੀ ਹੋਣ ਤੋਂ ਬਾਅਦ ਅਸੀਂ ਗੁਰੂ ਤੋਂ ਦੂਰ ਹੋ ਜਾਂਦੇ ਹਾਂ। ਤੂੰ ਉਹਦੀਆਂ ਰਹਿਮਤਾਂ ਨੂੰ ਵੇਖਿਆ ਕਰ ਤੇ ਸ਼ੁਕਰ ਕਰਿਆ ਕਰ। ਸ਼ੁਕਰ ਵਿੱਚ ਰਹਿਣ ਵਾਲਿਆਂ ਨੂੰ ਉਹ ਕਦੇ ਵੀ ਡਿੱਗਣ ਨਹੀਂ ਦਿੰਦਾ। ਜਦੋਂ ਪਰਮਾਤਮਾ ਦੀ ਤੁਹਾਡੇ 'ਤੇ ਰਹਿਮਤ ਹੋ ਜੇ, ਉਦੋਂ ਤੁਸੀਂ ਹਰ ਖੁਸ਼ੀ ਪ੍ਰਾਪਤ ਕਰ ਲੈਂਦੇ ਹੋ। ਜਿਵੇਂ ਖੂਹ ਦਾ ਪਾਣੀ ਸਮੇਂ ਨਾਲ ਮੁੱਕ ਜਾਂਦਾ, ਉਵੇਂ ਹੀ ਜੇ ਗੱਲਬਾਤ ਘਟਦੀ ਰਹੇ ਤਾਂ ਰਿਸ਼ਤਾ ਵੀ ਮੁੱਕ ਜਾਂਦਾ। ਸਾਨੂੰ ਰਿਸ਼ਤਿਆਂ ਵਿੱਚ ਪਿਆਰ ਬਣਾ ਕੇ ਰੱਖਣਾ ਚਾਹੀਦਾ ਹੈ। ਰਿਸ਼ਤੇ ਪਿਆਰ ਨਾਲ ਬਣਾ ਕੇ ਰੱਖੀਏ ਤਾਂ ਇਹ ਰਿਸ਼ਤੇ ਕਦੇ ਵੀ ਖਤਮ ਨਹੀਂ ਹੁੰਦੇ। ਜਾਂ ਜੇਕਰ ਇਹੀ ਰਿਸ਼ਤਿਆਂ ਵਿੱਚ ਅਸੀਂ ਵਿਗਾੜ ਪਾ ਲਈਏ ਤਾਂ ਇਹ ਰਿਸ਼ਤੇ ਜਲਦੀ ਹੀ ਖਤਮ ਹੋ ਜਾਂਦੇ ਹਨ। ਵਧੀਆ ਕੱਪੜੇ ਪਾ ਕੇ ਆਪਣੇ ਨਾਲੋਂ ਦੂਜੇ ਨੂੰ ਘਟੀਆ ਸਮਝਦੇ ਨੇ ਤਾਂ ਆਪਦੇ ਆਪ ਨੂੰ ਬਹੁਤ ਹੀ ਅਮੀਰ ਸਮਝਦੇ ਨੇ। ਸਾਨੂੰ ਇਹ ਅਮੀਰੀ ਤੇ ਦੌਲਤ ਦਾ ਕਦੇ ਵੀ ਮਾਣ ਨਹੀਂ ਕਰਨਾ ਚਾਹੀਦਾ। ਜੋ ਲੋਕ ਆਪਦੇ ਆਪ ਨੂੰ ਬਹੁਤ ਹੀ ਅਮੀਰ ਕਹਾਉਂਦੇ ਹਨ, ਉਹ ਲੋਕ ਰੱਬ ਦੇ ਬਣਾਏ ਬੰਦਿਆਂ ਨਾਲ ਪਿਆਰ ਨਹੀਂ ਕਰਦੇ ਤੇ ਉਹ ਰੱਬ ਨੂੰ ਕਿਵੇਂ ਕਰਨਗੇ? ਉਹ ਲੋਕ ਆਪਦੀ ਅਮੀਰੀ ਤੇ ਦੌਲਤ ਵਿੱਚ ਇੰਨੇ ਅੰਨ੍ਹਾ ਹੋ ਜਾਂਦਾ ਹੈ ਕਿ ਉਹ ਰੱਬ ਨੂੰ ਵੀ ਯਾਦ ਨਹੀਂ ਕਰਦੇ, ਜਿਸ ਰੱਬ ਨੇ ਤੁਹਾਨੂੰ ਸਭ ਕੁਝ ਬਖਸ਼ਿਆ ਹੈ।